ਦੇਖੋ, ਦਿੜਬਾ ਜਿਹੜਾ ਸਟੇਡੀਅਮ ਆ, ਇਹਨੇ ਬਹੁਤ ਹੀ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਕਬੱਡੀ ਦੇ ਰੂਪ ਵਿੱਚ, ਹੋਰ ਖੇਡਾਂ ਦੇ ਰੂਪ ਵਿੱਚ ਪੈਦਾ ਕੀਤੇ ਨੇਗੇ ਔਰ ਇਹਨਾਂ ਦੀ ਡਿਮਾਂਡ ਸੀ ਕਿ ਸਾਨੂੰ ਕਬੱਡੀ ਦਾ ਕੋਚ ਜਿਹੜਾ ਉਹ ਨਿਯੁਕਤ ਕੀਤਾ ਜਾਵੇ, ਖਾਸ ਕਰਕੇ ਕੁੜੀਆਂ ਦੇ ਲਈ ਇੱਕ ਕੋਚ ਜਿਹੜਾ ਉਹ ਨਿਯੁਕਤ ਹੋਇਆ ਗਿਆ, ਕਿਉਂਕਿ ਕਬੱਡੀ ਦਿੜਬਾ ਜਿਹੜਾ ਸਟੇਡੀਅਮ ਆ, ਇਹਨੂੰ ਕਬੱਡੀ ਦੀ ਅਸੀਂ ਨਰਸਰੀ ਵਜੋਂ ਐਲਾਨਿਆ ਗਾ ਔਰ ਨਾਲ ਹੀ ਇਹਦੇ ਇੰਡੋਰ ਸਟੇਡੀਅਮ ਬਣ ਰਿਹਾ ਹੈਗਾ। ਸੋ ਅੱਜ ਆਏ ਸੀਗੇ, ਬੱਚਿਆਂ ਨੂੰ ਡਾਈਟ ਜਿਹੜੀ ਉਹ ਦਿੱਤੀ ਆ ਤਾਂ ਕਿ ਜਿਹੜੇ ਬੱਚੇ ਨੇ ਉਹ ਅੱਛੇ ਤਰੀਕੇ ਨਾਲ ਹੋਰ ਖੇਡ ਸਕਣ। ਇਹ ਜਿਹੜਾ ਮੈਂ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜੇ ਵੀ ਖੇਡ ਪ੍ਰੇਮੀ ਨੇਗੇ, ਉਹ ਇਹਨਾਂ ਬੱਚਿਆਂ ਕੋਲੇ ਆਉਣ, ਜਿਹੜੇ ਲੰਬਾ ਸਮਾਂ ਖੇਡ ਚੁੱਕੇ ਨੇ, ਉਹ ਆ ਕੇ ਇਹਨਾਂ ਬੱਚਿਆਂ ਨਾਲ ਡਾਈਟ ਸ਼ੇਅਰ ਕਰਨ, ਆਪਣੇ ਤਜਰਬੇ ਸ਼ੇਅਰ ਕਰਨ। ਸਾਡੀ ਸਾਰੀ ਪੁਰਾਣੀ ਦਿੜਬੇ ਦੀ ਟੀਮ, ਜਿਹੜੇ ਪੁਰਾਣੇ ਸਾਥੀ ਨੇਗੇ, ਜਿਹੜੇ ਲੰਬੇ ਸਮੇਂ ਤੋਂ ਕਬੱਡੀ ਖਿਡਾਉਂਦੇ ਰਹੇ ਨੇਗੇ, ਉਹ ਲਗਾਤਾਰ ਦੇਖ ਰੇਖ ਕਰ ਰਹੇ ਨੇਗੇ, ਇਸ ਗਰਾਊਂਡ ਦੀ ਵੀ ਕਰ ਰਹੇ ਨੇ ਔਰ ਬੱਚਿਆਂ ਦੀ ਵੀ ਕਰ ਰਹੇ ਨੇ। ਸੋ ਮੈਂ ਸਮਝਦਾ ਜਿਹੜੀਆਂ ਪਿਛਲੇ ਲੰਬੇ ਅਰਸੇ ਤੋਂ ਗੇਮਾਂ ਕਾਫੀ ਸਾਲਾਂ ਤੋਂ ਰੁਕੀਆਂ ਪਈਆਂ ਸੀ, ਦੁਬਾਰਾ ਜਿਹੜੀਆਂ ਸ਼ੁਰੂ ਹੋਈਆਂ ਨੇਗੀਆਂ, ਕਿਉਂਕਿ ਖੇਡਾਂ ਵਤਨ ਪੰਜਾਬ ਦੀਆਂ ਜਦੋਂ ਅਸੀਂ ਸ਼ੁਰੂ ਕੀਤੀਆਂ ਤਾਂ ਉਸ ਤੋਂ ਬਾਅਦ ਇੱਕ ਬਹੁਤ ਵੱਡਾ ਹੁਲਾਰਾ ਜਿਹੜਾ ਉਹ ਪੰਜਾਬ 'ਚ ਖੇਡਾਂ ਨੂੰ ਮਿਲਿਆ ਗਾ। ਅੱਜ ਦੇਖੋ ਕਿਸ ਤਰ੍ਹਾਂ ਜਿਹੜਾ ਗਰਾਊਂਡ ਆ ਉਹ ਬੱਚਿਆਂ ਦੇ ਨਾਲ ਭਰਿਆ ਪਿਆ ਗਾ। ਸੋ ਮੈਨੂੰ ਆਸ ਆ ਕਿ ਆਉਣ ਵਾਲੇ ਸਮੇਂ 'ਚ ਹੋਰ ਵੱਡੇ ਵੱਡੇ ਅੰਤਰਰਾਸ਼ਟਰੀ ਪੱਧਰ ਦੇ, ਨੈਸ਼ਨਲ ਲੈਵਲ ਦੇ ਖਿਡਾਰੀ ਜਿਹੜੇ ਨੇਗੇ ਉਹ ਪੈਦਾ ਹੋਣਗੇ।
ਕੋਚ ਗੁਰਮੇਲ
ਪਰ ਗੁਰਮੇਲ ਸਿੰਘ ਜੀ ਬਿਮਾਰ ਪਏ ਸੀ ਤਾਂ ਮੈਂ ਉਹਨਾਂ ਦਾ ਪਤਾ ਲੈਣ ਗਿਆ ਤਾਂ ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ ਕਿ ਮੇਰੇ ਗਰਾਊਂਡ ਨੂੰ ਬਚਾ ਕੇ ਰੱਖਿਓ, ਮੇਰੇ ਗਰਾਊਂਡ ਦੇ ਅੰਦਰ ਹੋਰ ਸਹੂਲਤਾਂ ਦਿਓ। ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਬਿਲਕੁਲ ਮੈਂ ਇੰਡੋਰ ਸਟੇਡੀਅਮ ਬਣਾਵਾਂਗਾ। ਉਹ ਇੰਡੋਰ ਸਟੇਡੀਅਮ ਜਿਹੜਾ ਉਹ ਬਣ ਰਿਹਾ ਹੈਗਾ, ਮੈਨੂੰ ਲੱਗਦਾ ਕਿ ਅਗਲੇ ਛੇ ਮਹੀਨਿਆਂ 'ਚੋਂ ਬਣ ਕੇ ਤਿਆਰ ਹੋ ਜੂ। ਉਹ ਹੋਰ ਵੀ ਗੇਮਾਂ ਕਬੱਡੀ ਤੋਂ ਬਿਨਾਂ ਹੋਰ ਵੀ ਬਾਕਸਿੰਗ ਦੀ, ਹੋਰ ਕਾਫੀ ਸਾਰੀਆਂ ਗੇਮਾਂ ਜਿਹੜੀਆਂ ਉਹਦੇ 'ਚ ਸ਼ਾਮਲ ਹੋਣਗੀਆਂ। ਤਾਂ ਮੈਂ ਸਮਝਦਾ ਸਾਰਾ ਦਿੜਬਾ, ਆਲੇ ਦੁਆਲੇ ਪਿੰਡਾਂ ਦੇ ਲੋਕ, ਬੱਚੇ ਵੀ ਜਿਹੜੇ ਨੇਗੇ, ਉਹ ਵੀ ਇਹਨਾਂ ਸਟੇਡੀਅਮ 'ਚ ਖੇਡਣ ਆਉਣਗੇ ਔਰ ਦਿੜਬਾ ਫੇਰ ਜਿਹੜਾ ਅੰਤਰਰਾਸ਼ਟਰੀ ਪੱਧਰ ਤੇ ਦਿੜਬੇ ਦਾ ਨਾਮ ਉੱਚਾ ਹੋਊਗਾ।
ਮੰਤਰੀ ਸਾਹਿਬ, ਕਿਵੇਂ ਦੇਖਦੇ ਹੋ ਜਿਵੇਂ ਬੱਚੇ?
ਚੌਦਾਂ ਸਾਲ ਤੋਂ ਲੈ ਕੇ ਚੌਦਾਂ, ਸਤਾਰਾਂ, ਉੱਨੀ, ਇੱਕੀ ਸਾਰੇ ਬੱਚਿਆਂ ਦੀਆਂ ਟੀਮਾਂ ਸੀ, ਕੁੜੀਆਂ ਦੇ ਸੀ। ਜਦੋਂ ਕੋਈ ਵੀ ਮਨੁੱਖ, ਮੈਂ ਦਾਅਵੇ ਨਾਲ ਕਹਿਣਾ ਇਹ ਗੱਲ, ਜਦੋਂ ਗਰਾਊਂਡ 'ਚ ਜਾਂਦਾ ਗਾ, ਚਾਹੇ ਉਹ ਭੱਜਦਾ ਗਾ, ਚਾਹੇ ਕੋਈ ਕਸਰਤ ਕਰਦਾ ਗਾ, ਚਾਹੇ ਕੋਈ ਗੇਮ ਕਰਦਾ ਗਾ, ਉਹ ਨਸ਼ਿਆਂ ਤੋਂ ਕੋਹਾਂ ਦੂਰ ਰਹਿੰਦਾ। ਉਹਦੀ ਬਾਡੀ ਜਿਹੜੀ ਆ ਉਹ ਇੱਕ ਨਸ਼ਾ ਵਿਰੋਧੀ ਹੋ ਜਾਂਦੀ ਆ। ਉਹਦਾ ਸਰੀਰ ਇਹ ਕਹਿੰਦਾ ਕਿ ਮੈਨੂੰ ਨਸ਼ੇ ਦੀ ਲੋੜ ਨਹੀਂ। ਉਹਦੇ ਅੰਦਰ ਇੰਨੀ ਫੁਰਤੀ, ਇੰਨੀ ਤਾਕਤ ਜਿਹੜੀ ਕੰਮ ਕਰਨ ਦੀ ਆ ਜਾਂਦੀ ਹੈਗੀ। ਸੋ ਨਿਰਾਸ਼ਾਵਾਦੀ ਨਹੀਂ ਹੁੰਦਾ, ਉਹ ਆਸ਼ਾਵਾਦੀ ਬਣ ਜਾਂਦਾ ਗਾ, ਉਹ ਅਗਾਂਹ ਵਧੂ ਬਣ ਜਾਂਦਾ ਗਾ। ਸੋ ਜਿੰਨੇ ਵੀ ਪਲੇਅਰ ਨੇ ਤੁਸੀਂ ਦੇਖੋਗੇ, ਆ ਪੁਰਾਣੇ ਸਾਰੇ ਸਾਥੀ ਖੜੇ ਨੇਗੇ, ਇਹਨਾਂ ਨੇ ਕਦੇ ਨਸ਼ੇ ਨੂੰ ਹੱਥ ਤੱਕ ਨਹੀਂ ਲਾਇਆ। ਕਿਉਂ ਨਹੀਂ ਲਾਇਆ? ਕਿਉਂਕਿ ਸਾਰੀ ਉਮਰ ਇਹਨਾਂ ਨੇ ਗਰਾਊਂਡ 'ਚ ਕੱਢਤੀ, ਸਾਰੀ ਉਮਰ ਖੇਡਦਿਆਂ ਕੱਢਤੀ, ਨਸ਼ਾ ਇਹਨਾਂ ਦੇ ਨੇੜੇ ਨਹੀਂ ਆ ਸਕਿਆ। ਸੋ ਮੇਰਾ ਤਾਂ ਸਮੂਹ ਪੰਜਾਬੀਆਂ ਨੂੰ, ਸਾਰੇ ਲੋਕਾਂ ਨੂੰ ਇਹੀ ਸੁਨੇਹਾ ਗਾ ਕਿ ਬਿਲਕੁਲ ਕੋਈ ਨਾ ਕੋਈ ਗੇਮ, ਕੋਈ ਨਾ ਕੋਈ ਖੇਡ ਜਿਹੜੀ ਆ ਜ਼ਰੂਰ ਅਪਣਾਓ। ਅੱਧੇ ਘੰਟੇ ਦੀ, ਪੰਦਰਾਂ ਮਿੰਟ ਦੀ, ਵੀਹ ਮਿੰਟ ਦੀ ਆਪਣੇ ਸਰੀਰ ਲਈ ਕੱਢੋ, ਚਾਹੇ ਸਵੇਰੇ ਚਾਹੇ ਸ਼ਾਮ।
ਚਾਹੇ ਯੋਗਾ ਕਰੋ, ਸੈਰ ਕਰੋ, ਗੇਮ ਕਰੋ, ਜਦੋਂ ਤੁਸੀਂ ਸਾਰੀਆਂ ਚੀਜ਼ਾਂ ਕਰਦੇ ਹੋ ਤਾਂ ਨਸ਼ਾ ਤੁਹਾਡੇ ਬਿਲਕੁਲ ਨੇੜੇ ਨਹੀਂ ਆ ਸਕਦਾ। ਮੈਂ ਸਪੋਰਟਸ ਡਿਪਾਰਟਮੈਂਟ ਨੂੰ ਫਾਈਲ ਭੇਜੀ ਹੋਈ ਆ, ਮੋਡੀਫਾਈ ਵੀ ਕਰਾਂਗੇ ਕਿਉਂਕਿ ਜਿਹੜਾ ਅ, ਪਿੱਛੇ ਸਟੇਡੀਅਮ ਬਣ ਰਿਹਾ ਉਹ ਵੀ ਬ- ਜਲਦੀ ਬਣ ਕੇ ਤਿਆਰ।